ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਜੁੜ ਬੈਠੀ ਸਾਧ ਸੰਗਤ ਜੀਓ, ਆਪ ਬਹੁਤ ਹੀ ਧੰਨਤਾ ਦੇ ਪਾਤਰ ਹੋ ਜੋ ਕਿ ਅੰਮ੍ਰਿਤ ਵੇਲੇ ਸਾਹਿਬਾਂ ਦੇ ਪ੍ਰਕਾਸ਼ ਪੁਰਬ ਨੂੰ ਯਾਦ ਕਰਦੇ ਹੋਏ ਇਕੱਤਰ ਹੁੰਦੇ ਹੋ। ਸਤਿਗੁਰਾਂ ਦਾ ਬੁਲੰਦ ਕੀਤਾ ਹੋਇਆ ਨਾਰਾ ਦੁਹਰਾਈਏ, ਰਸਨਾ ਪਵਿੱਤਰ ਕਰੀਏ। ਹੱਥ ਜੋੜੋ, ਸਿਰਾਂ ਤੇ ਸਤਿਗੁਰ ਸੀਸ ਸੀਸ ਤੇ ਮਿਹਰਾਂ ਭਰੇ ਹੱਥ ਰੱਖਣ। ਕਰੋ ਬਖਸ਼ਿਸ਼, ਸਤਿਗੁਰਾਂ ਦੀ ਬਖਸ਼ਿਸ਼ ਵਿੱਚੋਂ ਕੁਛ ਕਹਿਣ ਦਾ ਬਲ ਮਿਲ ਸਕੇ। ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਿਆ ਪੁਕਾਰ। ਨਾਨਕ ਕਹੇ ਸੁਣ ਮਣਾ, ਕਰ ਕੀਰਤਨ ਹੋਏ ਉਧਾਰ।
ਅਰਸ਼ ਫਰਸ਼ ਵਿੱਚ ਹੋ ਰਹੀ ਖੁਸ਼ੀ ਚ ਜੈ ਜੈਕਾਰ, ਆਜ਼ਾਦੀ ਦੇ ਦੇਵਤੇ ਜਨਮ ਲਿਆ ਜੋ ਧਾਰ।
ਕਰ ਬਾਬੇ ਨਾਨਕ ਦੇ ਬੂਟਾ ਖਿੜ ਜੋਬਨ ਤੇ ਆਇਆ, ਬੰਦਗੀ ਜੁੱਧ ਨਿਰਮਤਾ ਏ, ਸਿਦਕ ਸ਼ਹਾਦਤ ਲੈ ਸ਼ਰਮਾਇਆ।
ਓਦਕ ਬੁੱਧ ਬੁੱਧੀ ਸੇਵਾ ਵਿੱਦਿਆ ਯਾਰ ਬਣਾਏ, ਜੜ ਜ਼ੁਲਮ ਦੀ ਪੁੱਟਣ ਲਈ ਗੈਰਤ ਲੈ ਕਲਗੀਧਰ ਆਏ।
ਖੂਨ ਡੁੱਲੇ ਮਨੁੱਖਤਾ ਦਾ ਜਦ ਸੀ ਜ਼ੁਲਮੀ ਚੱਲਦੀ ਕਾਤੀ, ਥੱਲੇ ਜਾਬਰ ਕੋੜਿਆਂ ਦੇ ਫਟਦੀ ਸੀ ਮਜਲੂਮ ਦੀ ਛਾਤੀ।
ਔਰ ਠੱਲ ਪਾਉਣ ਦੁਆਤਵਾਨਾਂ ਨੂੰ ਲੈ ਕੇ ਸਰਬ ਸ਼ਕਤੀਆਂ ਤਾਏ, ਜਲ ਜ਼ੁਲਮ ਦੀ ਪੁੱਟਣ ਲਈ ਗੈਰਤ ਲੈ ਕਲਗੀਧਰ ਆਏ।
ਜਿਸ ਜ਼ੁਲਮ ਦੀ ਚੱਕੀ ਦੇ, ਜ਼ੁਲਮ ਦੀ ਚੱਕੀ ਦੇ ਪਿਸਦੀ ਤੱਕੀ ਜਦੋਂ ਲੁਕਾਈ, ਨਿਤ ਕੌਣ ਗਰੀਬਾਂ ਨੂੰ ਬਣ ਗਏ ਹਾਕਮ ਜਦੋਂ ਕਸਾਈ।
ਉਹ ਭੁੱਖ ਬੰਦਗੀ ਵਾਲੇ ਜੋ, ਬੰਦਗੀ ਵਾਲੇ ਜੋ ਗੁਜਰੀ ਮਾਂ ਨੂੰ ਭਾਗ ਲਗਾਏ। ਜੜ ਜ਼ੁਲਮ ਦੀ ਪੁੱਟਣ ਲਈ ਗੈਰਤ ਲੈ ਕਲਗੀਧਰ ਆਏ।
ਮਨ ਚਾਉ ਪਿਆ ਪ੍ਰਭ ਆਗਮ, ਸੁਣਿਆ ਪ੍ਰਭ ਪਟਣੇ ਵਿੱਚ ਆਏ। ਗਾਏ ਮੰਗਲ ਸੰਗਤਾਂ ਨੇ, ਅਰਸ਼ੋਂ ਦੇਵਤਿਆਂ ਫੁੱਲ ਵਰਸਾਏ।
ਉਹ ਚੰਦਨ ਦੀਆਂ ਮਹਿਕਾਂ ਨੇ ਬੇਰਸ ਦਿਲ ਦੀ ਮਾਂਗ ਮਹਿਕਾਏ। ਜੜ ਜ਼ੁਲਮ ਦੀ ਪੁੱਟਣ ਲਈ ਗੈਰਤ ਲੈ ਕਲਗੀਧਰ ਆਏ।
ਧਰਤੀ ਦਾ ਰਾਖਾ ਬਣ ਚੜਿਆ ਪਟਣੇ ਸੱਚ ਦਾ ਚਾਨਣ। ਠੰਡ ਪਈ ਮਨੁੱਖਤਾ ਨੂੰ, ਆ ਗਏ ਜਾਬਰ ਤਾਈਂ ਰਾਲਣ।
ਮੂੰਹ ਤੋੜ ਜ਼ਾਲਮਾਂ ਦੇ, ਤੋੜ ਜ਼ਾਲਮਾਂ ਦੇ, ਗਲੇ ਲਗਾਉਣੇ ਦੁਖੀ ਸਤਾਏ। ਜੜ ਜ਼ੁਲਮ ਦੀ ਪੁੱਟਣ ਲਈ ਗੈਰਤ ਲੈ ਕਲਗੀਧਰ ਆਏ।
ਅੰਮ੍ਰਿਤ ਦਾ ਸੋਮਾ ਬਣ, ਅੰਮ੍ਰਿਤ ਦਾ ਸੋਮਾ ਬਣ, ਬੰਜਰ ਧਰਤੀ ਨੂੰ ਮਹਿਕਾਵਣ। ਬਾਂਹ ਫੜ ਮਜਲੂਮਾਂ ਦੀ, ਆਇਆ ਦੁਖੀਆਂ ਤਾਈਂ ਹਸਾਵਣ।
ਉਹ ਮੁਰਦਿਆਂ ਨੂੰ ਜ਼ਿੰਦਗੀ ਦੇ, ਖੇਰੂ ਲੱਖਾਂ ਫੁੱਲ ਮੁਰਝਾਏ। ਜੜ ਜ਼ੁਲਮ ਦੀ ਪੁੱਟਣ ਲਈ ਗੈਰਤ ਲੈ ਕਲਗੀਧਰ ਆਏ।
ਗਮ ਖਾਰ ਗਰੀਬਾਂ ਦਾ, ਗਮ ਖਾਰ ਗਰੀਬਾਂ ਦਾ, ਜਿਸ ਵੀ ਦਰਸ਼ ਆਣ ਕੇ ਕਰਿਆ। ਤੱਕ ਖੇੜਾ ਮਸਤਕ ਦਾ, ਸਭ ਦਾ ਤਪਦਾ ਹਿਰਦਾ ਠਰਿਆ।
ਉਹ ਨੈਣੋਂ ਅੰਮ੍ਰਿਤ ਵਰਦਾ ਤੱਕ ਲਾਲੀ ਹਰ ਚਿਹਰੇ ਤੇ ਛਾਏ। ਜੜ ਜ਼ੁਲਮ ਦੀ ਪੁੱਟਣ ਲਈ ਗੈਰਤ ਲੈ ਕਲਗੀਧਰ ਆਏ।
ਤੱਕ ਨੂਰੀ ਮੁਖੜੇ ਨੂੰ ਚੋਰੇ ਦੁੱਖ ਦਲਿੱਦਰ ਨੱਸੇ। ਬਾਗ ਖਿੜ ਗਿਆ ਸਦਰਾਂ ਦਾ, ਚਿਰ ਤੋਂ ਫੁੱਲ ਕਮਲਾਏ ਹੱਸੇ।
ਉਹ ਹਟ ਜਾਣੇ ਜੱਗ ਵਿੱਚੋਂ ਦਹਿਸ਼ਤ ਤੇ ਜਾਬਰ ਦੇ ਸਾਏ। ਜੜ ਜ਼ੁਲਮ ਦੀ ਪੁੱਟਣ ਲਈ ਗੈਰਤ ਲੈ ਕਲਗੀਧਰ ਆਏ।
ਹਰ ਹਿਰਦਾ ਸ਼ਾਂਤ ਹੋਇਆ, ਆਖੇ ਗੋਬਿੰਦ ਬਿਨ ਨਹੀਂ ਕੋਈ। ਹਰ ਹਿਰਦਾ ਸ਼ਾਂਤ ਹੋਇਆ, ਆਖੇ ਗੋਬਿੰਦ ਬਿਨ ਨਹੀਂ ਕੋਈ। ਤੱਕ ਨੂਰੀ ਰਿਸਮਾਂ ਨੂੰ ਸਾਰੇ ਜਗਮਗ ਜਗਮਗ ਹੋਈ।
ਉਹ ਲਖ ਗੁਰਮੁਖ ਸ਼ਹਿਰਾਂ ਤੋਂ, ਲਖ ਗੁਰਮੁਖ ਸ਼ਹਿਰਾਂ ਤੋਂ ਜਿਸ ਦੀ ਉਪਮਾ ਕਹੀ ਨ ਜਾਏ। ਜੜ ਜ਼ੁਲਮ ਦੀ ਪੁੱਟਣ ਲਈ
ਗੈਰਤ ਲੈ ਕਲਗੀਧਰ ਆਏ, ਜੜ ਜ਼ੁਲਮ ਦੀ ਪੁੱਟਣ ਲਈ ਗੈਰਤ ਲੈ ਕਲਗੀਧਰ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।